20 ਦਾ ਕਹਿਤਾ ਤੈਨੂੰ।
18 ਦਾ ਹੋ ਗਿਆ ਫਿਰ।
ਤੈਨੂੰ 20 ਦਾ ਕਹਿਤਾ।
ਓਏ ਆ ਫੜ, ਮਾਰੀ ਜਾਂਦਾ ਐਵੇਂ ਭਕਾਈ।
ਜਿਹੜੀ ਗੱਲ ਮੈਂ ਵੀ ਉਹਦੀ ਅੜੀ ਤੇ ਕਰਕੇ ਇੱਥੇ
18 ਦਾ ਹੋ ਗਿਆ।
ਕਿੰਨੇ? ਕਿੰਨੇ?
ਪਾਲਾ ਜੇਬ ਚ।
ਮੇਰੀ ਗੱਲ ਸੁਣ ਲਾ, ਉਹ ਮੇਰੀ ਗੱਲ ਸੁਣ ਲਾ ਅੰਕਲ।
ਪਰ ਛੱਡ, ਪਾਲਾ ਚੁੱਪ ਕਰਕੇ।
ਨਹੀਂ ਨਹੀਂ ਲੜਦਾ
ਮੈਂ ਖੜ ਕੇ ਗੱਲ ਤੂੰ ਵੀ ਤੈਨੂੰ ਬੋਲ ਦੁੱਗਣਾ ਲਾਤਾ।
ਹੈ
ਮਿੱਤਰੋ, ਬੱਕਰੇ ਦੇ ਸਫਾਈ ਦੇਖੋ ਕਿੰਨੀ ਵਧੀਆ ਹਨਾ।
ਹਾਂ ਜਾਂ ਨਾ ਹੈ, ਬਸ ਦੋ ਹੀ ਗੱਲਾਂ ਮੇਰੇ ਕੋਲ ਨੇ।
ਨਹੀਂ ਅੱਲਾ।
ਕੋਈ ਤੈਨੂੰ 15 ਲਾਈ ਜਾਂਦਾ, 16 ਲਾਈ ਜਾਂਦਾ, ਜਿੰਨੇ ਮਰਜ਼ੀ 18 ਦੇਣਾ ਤਾਂ ਪੈਸੇ ਕਿੰਨਾ ਜਾਂ ਲਿਖਾ ਦੇ।
ਜੇ ਲੈ ਕੇ ਜਾਣਾ ਗੱਲ ਇੱਕ ਹੀ ਆ।
ਮੈਂ 1 ਰੁਪਈਆ ਵੀ ਨਹੀਂ ਦੇਣਾ, 1 ਰੁਪਈਆ ਵੀ ਨਹੀਂ ਦੇਣਾ।
ਨਹੀਂ ਨਹੀਂ, ਫਿਰ ਰਹਿਣ ਦੇ।
ਜੇ ਦੇਣਾ ਤੇ ਹਾਂ ਕਰ ਜਾਂ ਨਾ ਕਰ, ਸਿੱਧੀਆਂ ਗੱਲਾਂ ਮੇਰੇ ਕੋਲ।
ਨਹੀਂ ਅੱਲਾ, ਨਾ ਨਾ, ਧੱਕਾ ਨਾ ਕਰ, ਨਹੀਂ ਸਾਨੂੰ ਵੀ ਦਿਸੀ ਜਾਂਦਾ ਕਿੱਥੇ ਆ।
3000 ਲੋਕਾਂ ਨਾਲ ਵੱਧ ਦੇਈ ਜਾਂਦਾ ਤੈਨੂੰ। ਧੱਕਾ ਹੀ ਆ, ਧੱਕਾ ਸਾਵੇਂ ਦਾ ਰੁਪਈਏ ਦੇ ਕੇ ਲਈ ਜਾਂਦਾ ਮੈਂ। ਹਾਂ, ਦੇਣਾ ਤਾਂ ਖੁਸ਼ ਹੋ ਕੇ ਦੇ ਦੇ।
ਬਾਈ ਬਾਹਲਾ ਮਹਿੰਗਾ ਨਜਾਇਜ਼ ਮਹਿੰਗਾ ਚੱਕੀ ਫਿਰਦਾ।
ਉਹ ਲੰਦਾ ਰਹਿ ਯਾਰ ਹੁਣ।
ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਗੱਲ ਆ।
ਦੱਸੋ ਯਾਰ, ਪੰਚਾਇਤ ਖੜੀ ਆ ਭੈਣ ਦੇ ਕੱਚੇ ਲਾਏ ਰੁਪਈਏ ਤੈਨੂੰ।
ਹੋ ਗਿਆ ਯਾਰ, 18.5 ਦਾ ਹੋ ਗਿਆ ਬਸ,
ਉਹ ਨਹੀਂ ਹੋਣਾ, ਉਹ ਨਹੀਂ ਹੋਣਾ ਭਰਾਵਾ, ਨਹੀਂ ਹੋਣਾ, ਨਹੀਂ ਹੋਣਾ।
ਜੇ ਲੈ ਕੇ ਜਾਣਾ ਤੇ 19.5 ਦਾ ਲੈ ਜਾ, 500 ਹੋਰ
ਦੇਖੋ ਮਿੱਤਰੋ,
1
ਛਡਾ ਲਾ।
ਧੱਕੇ ਵੱਜਦੇ ਸੌਦੇ ਚ ਆ,
ਰੁਪਈਆ ਵੀ ਨਹੀਂ ਦੇਣਾ ਮੈਂ,
500 ਰੁਪਏ।
ਸਵਾਦ ਆਉਂਦਾ ਸੌਦਾ ਦੇਖਣ ਦਾ।
1 ਰੁਪਈਆ ਵੀ ਨਹੀਂ ਦੇਣਾ ਇਸ ਤੋਂ ਬਾਅਦ।
ਲਿਖਾਈ ਤਾਂ ਅਸੀਂ ਕਰਾ ਦਿਆਂਗੇ।
ਦੇਖ ਲੈ ਯਾਰ,
18.5 ਦੇਣਾ 200 ਲਿਖਾਈ ਦੇ, ਕੋਈ ਗੱਲ 18.5 ਦਾ ਹੋ ਗਿਆ।
100 200 ਲੱਗੇ। 19.5 ਦਾ ਲਿਖਾਈ ਕਰਾ 19.5 ਦਾ
ਆ ਫੜਾ ਦੇ ਤਾਂ ਇਹਨਾਂ ਨੂੰ, ਲੈ ਓਏ ਲੈ ਫੜਾ ਦੇ। ਮੈਂ ਤਾਂ ਉਹਨੂੰ ਧੱਕੇ ਦਾ ਪਾਤਾ 500 ਫੜ ਕੇ।
ਓਏ ਅਸੀਂ ਤਾਂ ਤੈਨੂੰ ਕਹੀ ਜਾਂਦੇ ਆ।
ਉਹ ਚੱਲ ਕੁਛ ਨਹੀਂ ਹੁੰਦਾ।
ਤੋ ਸਾਨੂੰ ਕੋਈ ਫਾਰਾ ਇਹਦਾ
ਤੇ ਜਦੋਂ 2000 ਚੱਲਦੇ ਤੇ 2500 ਚੱਲ ਜਾਓ।
26 27,000 ਦਾ ਪਾ ਕੇ ਲਿਆਏ ਅਸੀਂ ਬੱਕਰੀਆਂ ਦੇ ਵਿੱਚ।
ਭਾਵੇਂ ਤੂੰ 45 ਦਾ ਪਾ ਕੇ ਲਿਆ, ਜਦੋਂ ਚੱਲਦਾ ਹੀ ਐ।
ਸਾਨੂੰ ਆਏ ਦੂਜੀਆਂ ਅਸੀਂ ਹੁਣ ਲੈ ਕੇ ਵੀ ਆਵਾਂਗੇ ਇੱਥੇ ਹੀ ਬੱਕਰੀਆਂ ਦੇ ਕਿੰਨੇ ਕੁ ਲੱਗਦੇ ਕਿਸ ਹਿਸਾਬ ਤੇ।
ਤੂੰ ਦੇ ਦੇ, ਖੁਸ਼ ਹੋ ਗਏ, ਲੋਈ ਨਾ ਜਾਵੇ।
ਆ ਲਾ, ਮੇਰੀ ਗੱਲ ਸੁਣ, 19,000 ਤੇ ਲਿਖਾਈ ਕਰਾ ਦੇ।
ਨਹੀਂ ਲੈਣਾ 19 ਦਾ।
ਆ ਲੈ ਫੇਰ ਨਾ, ਫੇਰ ਤੇਰੀ ਆ।
ਹਾਂ, ਮੈਂ 18 ਕਿਹਾ ਤੈਨੂੰ, ਫੇਰ 18 ਕਿਹਾ ਪੁੱਤ ਤੈਨੂੰ, ਲੋਕਾਂ ਨਾਲ ਵੱਧ
ਆ ਨਹੀਂ ਯਾਰ, ਫੇਰ ਤੇਰੀ ਆ। ਨਹੀਂ ਯਾਰ, ਤੇਰੀ
18.5 ਕਿਹਾ
ਕਹਿੰਦਾ ਮੈਂ
ਮੰਨੀ ਜਾਂਦੇ ਆ ਯਾਰ, ਫੇਰ ਹੀ ਮੰਨੀ
ਯਾਰ, 18.5 ਕਹਤਾ
ਹੈ।
ਜਾਂਦੇ ਆ ਯਾਰ ਹੁਣ ਹਾਂ ਯਾਰ, ਹੁਣ ਤੇਰੀ
ਮੈਂ, 18.5 ਕਹਤਾ ਇਹਨਾਂ ਨੂੰ।
ਕਿੰਨਾ ਕਹਿੰਦਾ?
ਮੰਨੀ ਜਾਂਦੇ, ਕੋਈ ਗੱਲ ਨਹੀਂ, ਤੇਰੀ
ਬਾਈ 500 ਰੁਪਏ ਪਿੱਛੇ ਸੌਦਾ ਅੜਿਆ ਖੜਾ, ਮਾਲਕ 19 ਤੇ ਆ ਗਿਆ,
ਉਹ ਪਾਲਾ ਪੁੱਤ ਕੱਲ ਆਪ ਜਿਹੜੀ ਖੁਸ਼
ਉਹ ਫਿਰ 200 ਪਿੱਛੇ ਤੂੰ ਅੜਿਆ ਖੜਾ।
ਫੇਰ ਤੈਨੂੰ ਕੀ ਹੋ ਗਿਆ?
ਖਰੀਦਣ ਵਾਲਿਆਂ ਨੇ 18.5 ਲਾਤਾ।
ਮਾਰੀ ਜਾਂਦਾ।
ਕਰੋ ਚੈੱਕ ਬਾਈ ਬੱਕਰੇ ਦਾ ਸ਼ੌਂਕ ਕਰੋ। ਬੱਕਰਾ ਆਹ ਵਿਕ ਗਿਆ ਜੀ, ਦੱਸਦੇ ਆ ਤੁਹਾਨੂੰ ਕਿੰਨੇ ਦਾ ਵਿਕਿਆ ਟੋਟਲ।
ਗੱਲ ਠੀਕ ਹੈ।
18,500 ਦਾ,
ਕਿੰਨੇ ਦਾ?
18,500 ਦਾ ਵੀਰੇ।
18,500 ਦਾ ਵਿਕ ਗਿਆ ਬਾਈ
ਬੱਕਰਾ ਮੰਡੀ ਤੇ।
ਰੁਖਾਲਾ ਬੱਕਰਾ ਮੰਡੀ ਤੇ। ਪਹਿਲੇ ਸੌਦਾ ਦੋਸਤੋ, ਪਹਿਲਾ ਸੌਦਾ।
ਨਹਿਰੂ ਆ ਪਹਿਲਾਂ।